1 ਮਾਰਚ ਦਾ ਸੁਹਾਵਣਾ ਦਿਨ ਸੀ। ਬੂਟੇ ਦੇ ਘਰ ਦੇ ਵਿੱਚ ਰੌਣਕਾਂ ਹੋਈਆਂ। ਰੌਣਕਾਂ ਲੱਗਣ ਵੀ ਕਿਉਂ ਨਾ, ਕਿਉਂਕਿ ਵਿਆਹ ਵਾਲਾ ਦਿਨ ਹੈ ਅਤੇ ਵਿਆਹ ਵਾਲੇ ਘਰ ਦੇ ਵਿੱਚ ਅਕਸਰ ਹੀ ਰਿਸ਼ਤੇਦਾਰ, ਸਕੇ ਸੰਬੰਧੀ, ਭੈਣ ਭਰਾਵਾਂ ਦਾ ਆਉਣਾ ਜਾਣਾ ਰਹਿੰਦਾ ਹੈ। ਸਾਰੇ ਹੀ ਬਹੁਤ ਖੁਸ਼ ਸੀ। 29 ਸਾਲਾਂ ਦਾ ਬੂਟਾ, ਜਿਸ ਦਾ ਵਿਆਹ ਕਈ ਸਾਲਾਂ ਤੋਂ ਨਹੀਂ ਹੋ ਰਿਹਾ ਸੀ, ਅੱਜ ਆਪਣੀ ਬਰਾਤ ਲੈ ਕੇ ਕੁੜੀ ਵਾਲਿਆਂ ਦੇ ਪਿੰਡ ਪਹੁੰਚਿਆ। ਬੂਟੇ ਦੇ ਪਰਿਵਾਰ ਵਿੱਚ ਖੁਸ਼ੀ ਦੀ ਲਹਿਰ ਸੀ। ਉਸ ਦੀ ਮਾਂ, ਭੈਣਾਂ ਅਤੇ ਚਾਚੇ ਤਾਏ ਸਾਰੇ ਮਿਲ ਕੇ ਵਿਆਹ ਦੀਆਂ ਤਿਆਰੀਆਂ ਵਿੱਚ ਜੁਟੇ ਹੋਏ ਸਨ। ਪਿੰਡ ਦੇ ਸਾਰੇ ਸਾਕ ਸੰਬੰਧੀ, ਮਿੱਤਰ ਪਿਆਰੇ ਇਸ ਮੌਕੇ ਤੇ ਇਕੱਠੇ ਹੋਏ। ਬਰਾਤ ਵਿੱਚ ਸ਼ਾਮਲ ਲੋਕ ਢੋਲ ਦੀਆਂ ਤਾਲਾਂ ਤੇ ਨੱਚ ਰਹੇ ਸਨ, ਗੀਤ ਗਾ ਰਹੇ ਸਨ ਅਤੇ ਹਾਸੇ ਠੱਠਿਆਂ ਨਾਲ ਮਾਹੌਲ ਨੂੰ ਹੋਰ ਰੰਗੀਨ ਬਣਾ ਰਹੇ ਸਨ। ਬੂਟੇ ਦੇ ਮਨ ਦੇ ਵਿੱਚ ਇੱਕ ਅਜੀਰੀ ਖੁਸ਼ੀ ਸੀ। ਉਸ ਦੀ ਉਡੀਕ ਦੇ ਲੰਮੇ ਸਮੇਂ ਬਾਅਦ ਇਹ ਦਿਨ ਆਇਆ ਸੀ। ਉਸ ਦੇ ਦਿਲ ਵਿੱਚ ਆਪਣੀ ਹੋਣ ਵਾਲੀ ਜੀਵਨ ਸਾਥਣ ਦੀ ਤਸਵੀਰ ਘੁੰਮ ਰਹੀ ਸੀ। ਉਸ ਨੇ ਇਹੀ ਸੋਚਿਆ ਕਿ ਇੰਨੇ ਸਮੇਂ ਬਾਅਦ ਮੇਰੇ ਘਰ ਦੇ ਵਿੱਚ ਖੁਸ਼ੀ ਆਈ ਹੈ ਅਤੇ ਅੱਜ ਲੰਮੇ ਸਮੇਂ ਬਾਅਦ ਇਹ ਦਿਨ ਆਇਆ ਹੈ। ਉਸ ਦੇ ਦਿਲ ਦੇ ਵਿੱਚ ਜੋ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਸੀ। ਉਸਨੇ ਸੋਚਿਆ, ਚਲੋ ਕਿਸੇ ਤਰੀਕੇ ਨਾਲ ਤਾਂ ਵਿਆਹ ਹੋਣ ਜਾ ਰਿਹਾ ਹੈ। ਉਸ ਦੇ ਪਿਤਾ ਜੀ ਨੇ ਵੀ ਸਾਰੇ ਪਿੰਡ ਨੂੰ ਦੱਸਿਆ ਕਿ ਇਸ ਵਾਰ ਬੂਟੇ ਦੇ ਵਿਆਹ ਵਿੱਚ ਕੋਈ ਕਮੀ ਨਹੀਂ ਛੱਡਣੀ। ਟੈਂਟ, ਲਾਈਟਾਂ, ਖਾਣੇ ਪੀਣੇ ਦਾ ਪ੍ਰਬੰਧ ਅਤੇ ਵੀਡੀਓਗ੍ਰਾਫੀ ਲਈ ਮੂਵੀ ਵਾਲੇ, ਸਭ ਕੁਝ ਸੰਪੂਰਨ ਸੀ। ਬਰਾਤ ਜਦੋਂ ਕੁੜੀ ਵਾਲਿਆਂ ਦੇ ਪਿੰਡ ਪਹੁੰਚੀ ਤਾਂ ਸਵਾਗਤ ਦੇ ਵਿੱਚ ਕੋਈ ਕਮੀ ਨਹੀਂ ਸੀ। ਕੁੜੀ ਵਾਲਿਆਂ ਨੇ ਪੂਰੀ ਇੱਜ਼ਤ ਦੇ ਨਾਲ ਬਰਾਤ ਦਾ ਸਵਾਗਤ ਕੀਤਾ। ਬੂਟੇ ਨੂੰ ਲੱਗਿਆ ਕਿ ਸਭ ਕੁਝ ਸੁਪਨੇ ਵਾਂਗ ਹੋ ਰਿਹਾ ਹੈ, ਪਰ ਅਚਾਨਕ ਇੱਕ ਸੁਨੇਹਾ ਆਇਆ ਕਿ ਪਹਿਲਾਂ ਲਾਵਾਂ ਦਾ ਪ੍ਰੋਗਰਾਮ ਹੋਣਾ ਹੈ। ਸਤਿਕਾਰਯੋਗ ਬੰਦਿਆਂ ਨੂੰ ਗੁਰਦੁਆਰੇ ਜਾਣ ਦੇ ਲਈ ਕਿਹਾ ਗਿਆ, ਜਦਕਿ ਬਾਕੀ ਬਰਾਤੀਆਂ ਨੂੰ ਟੈਂਟ ਵਿੱਚ ਚਾਹ ਪਾਣੀ ਦਾ ਪ੍ਰਬੰਧ ਕੀਤਾ ਗਿਆ। ਬੂਟਾ ਆਪਣੇ ਪਰਿਵਾਰ ਅਤੇ ਨਜ਼ਦੀਕੀ ਸੰਬੰਧੀਆਂ ਦੇ ਨਾਲ ਗੁਰਦੁਆਰੇ ਪਹੁੰਚਿਆ। ਉਸ ਦੇ ਮਨ ਦੇ ਵਿੱਚ ਉਤਸੁਕਤਾ ਸੀ ਕਿ ਉਸ ਦੀ ਹੋਣ ਵਾਲੀ ਜੀਵਨ ਸਾਥਣ ਕਿਹੋ ਜਿਹੀ ਹੋਵੇਗੀ। ਜਦੋਂ ਉਸ ਨੇ ਆਪਣੀ ਦੁਲਹਨ ਨੂੰ ਪਹਿਲੀ ਵਾਰ ਵੇਖਿਆ ਤਾਂ ਉਸ ਦੀਆਂ ਅੱਖਾਂ ਚਮਕ ਉੱਠੀਆਂ। ਕੁੜੀ, ਜਿਸ ਦਾ ਨਾਂ ਸਿਮਰਨ ਸੀ, ਲਾਲ ਰੰਗ ਦੇ ਲਹਿੰਗੇ ਵਿੱਚ ਅਤੀ ਸੁੰਦਰ ਲੱਗ ਰਹੀ ਸੀ। ਉਸ ਦਾ ਮੇਕਅਪ, ਗਹਿਣੇ ਅਤੇ ਸਜ ਸੰਜੋਏ ਵਾਲ, ਸਭ ਕੁਝ ਇੰਨਾ ਸੋਹਣਾ ਸੀ ਕਿ ਬੂਟੇ ਦਾ ਮਨ ਪ੍ਰਸੰਨ ਹੋ ਗਿਆ। ਪਰ ਬੂਟੇ ਨੂੰ ਇੱਕ ਗੱਲ ਥੋੜ੍ਹੀ ਅਜੀਬ ਜਾਪੀ। ਸਿਮਰਨ ਦੀ ਸਰੀਰਕ ਬਣਤਰ ਥੋੜ੍ਹੀ ਭਾਰੀ ਸੀ। ਉਸ ਨੇ ਮਨ ਹੀ ਮਨ ਸੋਚਿਆ ਕਿ ਕੋਈ ਨਾ, ਜਿੱਥੇ ਸੰਜੋਗ ਸਨ ਉੱਥੇ ਮਿਲ ਗਏ। ਹੌਲੀ-ਹੌਲੀ ਡਾਈਟਿੰਗ ਕਰਕੇ ਸਭ ਕੁਝ ਸੈੱਟ ਹੋ ਜਾਵੇਗਾ। ਉਸ ਦਾ ਧਿਆਨ ਸਿਮਰਨ ਦੀ ਸੁੰਦਰਤਾ 'ਤੇ ਸੀ ਅਤੇ ਉਹ ਇਸ ਗੱਲ ਨੂੰ ਅਣਗੌਲਿਆ ਕਰ ਰਿਹਾ ਸੀ। ਗੁਰਦੁਆਰੇ ਵਿੱਚ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਚਾਰ ਲਾਵਾਂ ਦੀ ਮਰਿਆਦਾ ਪੂਰੀ ਕੀਤੀ ਗਈ। ਅਰਦਾਸ, ਕੀਰਤਨ ਅਤੇ ਆਨੰਦ ਕਾਰਜ ਦੀ ਸਮਾਪਤੀ ਤੋਂ ਬਾਅਦ ਸਾਰੇ ਪਰਿਵਾਰ ਖੁਸ਼ੀ-ਖੁਸ਼ੀ ਵਾਪਸ ਟੈਂਟ ਵੱਲ ਪਰਤੇ। ਬੂਟਾ ਅਤੇ ਸਿਮਰਨ ਵੀ ਚਾਹ ਪਾਣੀ ਦੇ ਪ੍ਰਬੰਧ ਵਿੱਚ ਸ਼ਾਮਲ ਹੋਏ, ਪਰ ਇੱਕ ਅਜੀਬ ਗੱਲ ਵਾਪਰੀ। ਜਦੋਂ ਸਾਰੇ ਬਰਾਤੀ ਟੈਂਟ ਵਿੱਚ ਚਾਹ ਪਾਣੀ ਪੀ ਰਹੇ ਸਨ, ਸਿਮਰਨ ਨੂੰ ਉੱਥੇ ਨਹੀਂ ਲਿਆਇਆ ਗਿਆ। ਇਸ ਦੀ ਬਜਾਏ ਵੇਟਰਾਂ ਨੇ ਚਾਹ ਪਾਣੀ ਸਿਮਰਨ ਦੇ ਕਮਰੇ ਵਿੱਚ ਹੀ ਪਹੁੰਚਾ ਦਿੱਤਾ।
ਬੂਟੇ ਨੂੰ ਇਹ ਗੱਲ ਥੋੜ੍ਹੀ ਮਾਯੂਸ ਕਰਨ ਵਾਲੀ ਲੱਗੀ। ਉਸਨੇ ਸੋਚਿਆ ਕਿ ਅਸੀਂ ਇੰਨਾ ਖਰਚਾ ਕੀਤਾ ਹੈ, ਮੂਵੀ ਵਾਲੇ, ਕੈਮਰੇ ਵਾਲੇ ਸੱਦੇ, ਸਾਰੇ ਸਕੇ ਸਾਕ ਸੰਬੰਧੀ ਬੁਲਾਏ ਅਤੇ ਇਹ ਯਾਦਗਾਰੀ ਪਲ ਜੋ ਇਸ ਫਿਲਮਾਂ ਵਿੱਚ ਨਹੀਂ ਆਉਣਗੇ, ਤਾਂ ਉਸਨੇ ਮਨ ਹੀ ਮਨ ਵਿੱਚ ਸੋਚਿਆ ਕਿ ਸ਼ਾਇਦ ਸਿਮਰਨ ਦੀ ਤਬੀਅਤ ਠੀਕ ਨਹੀਂ ਹੋਵੇਗੀ ਜਾਂ ਕੁੜੀ ਵਾਲਿਆਂ ਦਾ ਕੋਈ ਰਿਵਾਜ ਹੋਵੇਗਾ। ਉਸਨੇ ਇਸ ਗੱਲ ਨੂੰ ਵੀ ਨਜ਼ਰ ਅੰਦਾਜ਼ ਕਰ ਦਿੱਤਾ। ਵਿਦਾਈ ਅਤੇ ਅਜੀਬ ਰਿਵਾਜ। ਵਿਆਹ ਦੇ ਸਾਰੇ ਰਸਮ ਰਿਵਾਜ ਪੂਰੇ ਹੋਣ ਤੋਂ ਬਾਅਦ ਵਿਦਾਈ ਦਾ ਸਮਾਂ ਆਇਆ। ਸਿਮਰਨ ਨੂੰ ਵਿਦਾਈ ਦੇ ਲਈ ਤਿਆਰ ਕੀਤਾ ਗਿਆ, ਪਰ ਇੱਕ ਹੈਰਾਨੀਜਨਕ ਗੱਲ ਵਾਪਰੀ। ਸਿਮਰਨ ਦੇ ਮੋਢਿਆਂ 'ਤੇ ਇੱਕ ਮੋਟੀ ਖੇਸੀ ਪਾਈ ਹੋਈ ਸੀ, ਜੋ ਗਰਮੀ ਦੇ ਮੌਸਮ ਦੇ ਵਿੱਚ ਅਜੀਬ ਜਾਪਦੀ ਸੀ। ਬੂਟੇ ਦੇ ਚਾਰ ਦੋਸਤਾਂ ਨੇ ਮਜ਼ਾਕ ਸ਼ੁਰੂ ਕਰ ਦਿੱਤਾ ਕਿ ਇਹ ਕਿਹੜੀ ਗਰਮੀ ਦੇ ਵਿੱਚ ਖੇਸੀ ਪਾਈ ਜਾ ਰਹੀ ਹੈ। ਬੂਟੇ ਨੇ ਹੱਸ ਕੇ ਕਿਹਾ ਕਿ ਬਾਈ, ਸ਼ਾਇਦ ਇਹਨਾਂ ਦਾ ਕੋਈ ਰਿਵਾਜ ਹੋਵੇ। ਉਸਨੇ ਉਸ ਗੱਲ ਨੂੰ ਵੀ ਅਣਗੌਲਿਆ ਕਰ ਦਿੱਤਾ ਅਤੇ ਇਸ ਗੱਲ ਨੂੰ ਉਸਨੇ ਦਿਲ 'ਤੇ ਵੀ ਨਹੀਂ ਲਾਇਆ। ਸਿਮਰਨ ਨੂੰ ਖੇਸੀ ਦੇ ਨਾਲ ਢੱਕ ਕੇ ਕਾਰ ਦੇ ਵਿੱਚ ਬਿਠਾਇਆ ਗਿਆ ਅਤੇ ਬੂਟਾ ਵੀ ਉਸ ਕਾਰ ਦੇ ਵਿੱਚ ਨਾਲ ਹੀ ਬੈਠ ਗਿਆ। ਵਿਦਾਈ ਦੀ ਰਸਮ ਖੁਸ਼ੀ-ਖੁਸ਼ੀ ਨਾਲ ਪੂਰੀ ਹੋਈ ਅਤੇ ਬਰਾਤ ਆਪਣੇ ਪਿੰਡ ਵੱਲ ਰਵਾਨਾ ਹੋਈ। ਕਾਰ ਵਿੱਚ ਬੈਠੇ-ਬੈਠੇ ਬੂਟਾ ਸਿਮਰਨ ਨੂੰ ਦੇਖਦਾ ਹੈ। ਉਸ ਦੇ ਮਨ ਵਿੱਚ ਖੁਸ਼ੀ ਸੀ ਕਿ ਅੱਜ ਤੋਂ ਉਸ ਦੀ ਜ਼ਿੰਦਗੀ ਵਿੱਚ ਇੱਕ ਨਵਾਂ ਅਧਿਆਇ ਸ਼ੁਰੂ ਹੋਣ ਜਾ ਰਿਹਾ ਹੈ। ਬੂਟੇ ਦੇ ਪਿੰਡ ਪਹੁੰਚਣ 'ਤੇ ਉਸ ਦੇ ਘਰ ਦੇ ਗੇਟ 'ਤੇ ਉਸ ਦੀਆਂ ਭੈਣਾਂ, ਭਰਜਾਈਆਂ ਅਤੇ ਪੜੋਸੀ ਖੜ੍ਹੇ ਸਨ। ਨਵੀਂ ਵਹੁਟੀ ਦੇ ਸਵਾਗਤ ਦੇ ਲਈ ਸਾਰੇ ਉਤਸੁਕ ਸਨ। ਜਿਵੇਂ ਹੀ ਕਾਰ ਗੇਟ 'ਤੇ ਰੁਕੀ ਅਤੇ ਬੂਟਾ, ਸਿਮਰਨ ਦੋਨੋਂ ਉਤਰੇ ਤੇ ਸਿਮਰਨ ਅਜੇ ਖੇਸੀ ਨਾਲ ਢੱਕੀ ਹੋਈ ਸੀ, ਜਿਸ ਨਾਲ ਉਸ ਦੀ ਸਰੀਰਕ ਬਣਤਰ ਥੋੜ੍ਹੀ ਅਸਪਸ਼ਟ ਜਾਪਦੀ ਸੀ। ਭੈਣਾਂ ਨੇ ਰਸਮਾਂ ਅਨੁਸਾਰ ਸ਼ਗਨ ਪਾਏ ਅਤੇ ਨਵੀਂ ਜੋੜੀ ਨੂੰ ਘਰ ਦੇ ਅੰਦਰ ਲਿਆਂਦਾ ਗਿਆ। ਪੜੋਸੀ ਅਤੇ ਸੰਬੰਧੀ ਸਿਮਰਨ ਨੂੰ ਦੇਖ ਕੇ ਗੱਲਾਂ ਕਰਨ ਲੱਗੇ। ਕੁਝ ਨੇ ਕਿਹਾ ਕਿ ਬਹੂ ਤਾਂ ਸੋਹਣੀ ਹੈ, ਪਰ ਫਿਰ ਚੁੱਪ ਹੋ ਗਏ। ਬੂਟੇ ਦੇ ਕੰਨਾਂ ਵਿੱਚ ਇਹ ਅਧੂਰੀਆਂ ਗੱਲਾਂ ਪਈਆਂ, ਪਰ ਉਸਨੇ ਇਹਨਾਂ ਨੂੰ ਅਣਗੌਲਿਆ ਕਰ ਦਿੱਤਾ। ਉਹ ਬਰਾਤ ਨੂੰ ਭੱਜ ਦੌੜ ਵਿੱਚ ਜੋ ਥੱਕ ਚੁੱਕਾ ਸੀ। ਸ਼ਗਨ ਵਿਆਹ ਦੀਆਂ ਰਸਮਾਂ ਪੂਰੀਆਂ ਕਰਕੇ ਉਸਨੇ ਕੱਪੜੇ ਬਦਲੇ ਅਤੇ ਸੌਣ ਦੇ ਲਈ ਚਲਾ ਗਿਆ। ਅਗਲੇ ਦਿਨ ਸਵੇਰੇ 7 ਵਜੇ ਦਾ ਸਮਾਂ ਸੀ। ਬੂਟੇ ਦੀ ਨੀਂਦ ਹਜੇ ਪੂਰੀ ਵੀ ਨਹੀਂ ਹੋਈ ਸੀ ਕਿ ਘਰ ਦੇ ਵਿੱਚ ਹਫੜਾ ਤਫੜੀ ਮਚ ਗਈ। ਸਿਮਰਨ ਨੂੰ ਅਚਾਨਕ ਪੇਟ ਦੇ ਵਿੱਚ ਤੇਜ਼ ਦਰਦ ਸ਼ੁਰੂ ਹੋ ਗਿਆ। ਉਹ ਅਜੇ ਵੀ ਖੇਸੀ ਦੇ ਨਾਲ ਢੱਕੀ ਹੋਈ ਸੀ ਅਤੇ ਰਾਤ ਨੂੰ ਉਸਨੇ ਆਪਣੇ ਕੱਪੜੇ ਵੀ ਨਹੀਂ ਬਦਲੇ ਸਨ। ਉਸਦੇ ਕੱਪੜੇ ਜੋ ਕਿ ਗਾਊਨ ਵਰਗੇ ਸੀ, ਜੋ ਢਿੱਲੇ-ਢਿੱਲੇ ਜਾਪਦੇ ਸਨ। ਬੂਟੇ ਦੀ ਮਾਂ ਅਤੇ ਰਿਸ਼ਤੇਦਾਰਾਂ ਨੇ ਉਸ ਨੂੰ ਜਗਾਇਆ ਅਤੇ ਕਿਹਾ, ਜਲਦੀ ਗੱਡੀ ਕੱਢ, ਸਿਮਰਨ ਦੀ ਹਾਲਾਤ ਠੀਕ ਨਹੀਂ ਹੈ। ਬੂਟਾ ਘਬਰਾਹਟ ਦੇ ਵਿੱਚ ਸਿਮਰਨ ਨੂੰ ਲੈ ਕੇ ਨਜ਼ਦੀਕੀ ਸ਼ਹਿਰ ਦੇ ਹਸਪਤਾਲ ਵਿੱਚ ਪਹੁੰਚਿਆ। ਜਿਵੇਂ ਹੀ ਡਾਕਟਰਾਂ ਨੇ ਜਾਂਚ ਸ਼ੁਰੂ ਕੀਤੀ, ਉਸਨੇ ਬੂਟੇ ਨੂੰ ਬੁਲਾਇਆ ਅਤੇ ਕਿਹਾ ਕਿ ਤੁਹਾਡੀ ਪਤਨੀ ਦੀ ਹੁਣੇ ਹੀ ਡਿਲੀਵਰੀ ਕਰਨੀ ਪਵੇਗੀ।
ਇਹ ਸੁਣ ਕੇ ਬੂਟੇ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਤੋਂ ਬਾਅਦ ਕੀ ਹੋਇਆ, ਇਕੱਲੀ ਇਕੱਲੀ ਗੱਲ ਤੋਂ ਆਪ ਜੀ ਨੂੰ ਰੂਬਰੂ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜਦੋਂ ਉਸਨੇ ਇਹ ਸੁਣਿਆ ਕਿ ਉਸਦੀ ਘਰਵਾਲੀ ਦੀ ਡਿਲੀਵਰੀ ਹੋਣ ਵਾਲੀ ਹੈ, ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਅਤੇ ਉਸਦੇ ਮਨ ਹੀ ਮਨ ਵਿੱਚ ਸਵਾਲ ਉੱਠਣ ਲੱਗੇ ਕਿ ਇਹ ਹੋ ਕੀ ਗਿਆ, ਸਾਡੇ ਵਿਆਹ ਹੋਏ ਨੂੰ ਤਾਂ ਹਜੇ ਇੱਕ ਦਿਨ ਵੀ ਨਹੀਂ ਹੋਇਆ ਅਤੇ ਹੁਣ ਡਿਲੀਵਰੀ ਅਤੇ ਇਹ ਸਭ ਕੁਝ ਕਿਵੇਂ ਹੋਇਆ? ਐਡਾ ਵੱਡਾ ਧੋਖਾ ਮੇਰੇ ਨਾਲ ਕਿਉਂ ਕੀਤਾ ਗਿਆ? ਕਿਉਂਕਿ ਇਨਸਾਨ ਦੇ ਸਾਰੇ ਹੋਸ਼ੋ ਹਵਾਸ ਉਸ ਵਕਤ ਉੱਡ ਜਾਂਦੇ ਨੇ ਕਿ ਕੱਲ੍ਹ ਤਾਂ ਮੇਰਾ ਵਿਆਹ ਹੋਇਆ ਹੈ ਅਤੇ ਡਿਲੀਵਰੀ ਹੋਣ ਵਾਲੀ ਹੈ, ਐਡਾ ਵੱਡਾ ਸੱਚ ਜੋ ਹੈ ਉਹ ਮੇਰੇ ਕੋਲੋਂ ਕਿਉਂ ਛੁਪਾਇਆ ਗਿਆ? ਉਸਦੇ ਮਨ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਸਵਾਲ ਉੱਠਣ ਲੱਗੇ ਕਿ ਮੇਰੇ ਨਾਲ ਐਡਾ ਵੱਡਾ ਧੋਖਾ ਕਿਉਂ? ਸਾਡੇ ਵਿਆਹ ਨੂੰ ਤਾਂ ਹਜੇ ਇੱਕ ਦਿਨ ਵੀ ਨਹੀਂ ਹੋਇਆ ਅਤੇ ਹੁਣ ਡਿਲੀਵਰੀ। ਉਸ ਦੀ ਮਾਂ, ਰਿਸ਼ਤੇਦਾਰ, ਸਕੇ ਸੰਬੰਧੀ ਸਭ ਸਦਮੇ ਵਿੱਚ ਆ ਗਏ। ਡਾਕਟਰ ਨੇ ਸਪਸ਼ਟ ਕੀਤਾ ਕਿ ਜੇਕਰ ਡਿਲੀਵਰੀ ਹੁਣੇ ਨਾ ਕੀਤੀ ਤਾਂ ਜੱਚਾ ਅਤੇ ਬੱਚਾ ਦੋਵੇਂ ਖਤਰੇ ਵਿੱਚ ਹੋ ਸਕਦੇ ਨੇ। ਪਰਿਵਾਰ ਵਾਲੇ ਜੋ ਕਿ ਇੱਧਰ ਉੱਧਰ ਇੱਕ ਦੂਜੇ ਦੇ ਕੰਨਾਂ ਵਿੱਚ ਗੱਲਾਂ ਕਰਨ ਲੱਗ ਗਏ ਅਤੇ ਬੂਟਾ ਵੀ ਆਪਣੇ ਆਪ ਦੀ ਸ਼ਰਮਿੰਦਗੀ ਮਹਿਸੂਸ ਕਰਨ ਲੱਗ ਗਿਆ ਕਿ ਪਿੰਡ ਵਾਲੇ ਹੁਣ ਮੈਨੂੰ ਕੀ ਕਹਿਣਗੇ, ਮੇਰੇ ਯਾਰ ਦੋਸਤ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਮੇਰਾ ਮਜ਼ਾਕ ਕਰਦੇ ਨੇ, ਪਰ ਅੱਜ ਇਸ ਹਾਲਾਤ ਦੇ ਵਿੱਚ ਮੇਰੀ ਪਤਨੀ ਨੂੰ ਦੇਖ ਕੇ ਮੈਨੂੰ ਤਾਂ ਪਿੰਡ ਦੇ ਵਿੱਚ ਕਿਸੇ ਨੇ ਜੀਣ ਨਹੀਂ ਦੇਣਾ। ਬੂਟੇ ਦੇ ਪਰਿਵਾਰ ਨੇ ਮਜਬੂਰੀ ਵਿੱਚ ਡਿਲੀਵਰੀ ਦੇ ਲਈ ਸਹਿਮਤੀ ਦੇ ਦਿੱਤੀ। ਸਿਮਰਨ ਦੀ ਡਿਲੀਵਰੀ ਹੋਈ ਅਤੇ ਇੱਕ ਸਿਹਤਮੰਦ ਬੱਚੇ ਨੇ ਜਨਮ ਲਿਆ, ਪਰ ਇਸ ਘਟਨਾ ਨੇ ਪੂਰੇ ਪਿੰਡ ਵਿੱਚ ਹੰਗਾਮਾ ਮਚਾ ਦਿੱਤਾ। ਲੋਕ ਮਜ਼ਾਕ ਉਡਾਉਣ ਲੱਗੇ, ਬੂਟੇ ਦੀ ਵਹੁਟੀ ਤਾਂ ਜਵਾਕ ਨਾਲ ਲਿਆਇਆ। ਬੂਟਾ ਪੂਰੀ ਤਰ੍ਹਾਂ ਟੁੱਟ ਚੁੱਕਿਆ ਸੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ। ਉਸਨੇ ਆਪਣੇ ਪਰਿਵਾਰ ਅਤੇ ਯਾਰ ਦੋਸਤਾਂ ਦੇ ਨਾਲ ਸਲਾਹ ਕੀਤੀ ਤੇ ਸਾਰਿਆਂ ਨੇ ਫੈਸਲਾ ਕੀਤਾ ਕਿ ਸਿਮਰਨ ਦੇ ਪਰਿਵਾਰ ਨਾਲ ਗੱਲਬਾਤ ਕਰਨੀ ਚਾਹੀਦੀ ਹੈ। ਬੂਟਾ ਆਪਣੇ ਮਾਤਾ-ਪਿਤਾ ਅਤੇ ਕੁਝ ਸੰਬੰਧੀਆਂ ਦੇ ਨਾਲ ਸਿਮਰਨ ਦੇ ਪਿੰਡ ਪਹੁੰਚਿਆ। ਉੱਥੇ ਪੰਚਾਇਤ ਬੁਲਾਈ ਗਈ। ਪਿੰਡ ਦੇ ਸਰਪੰਚ ਅਤੇ ਹੋਰ ਸਤਿਕਾਰਯੋਗ ਬੰਦਿਆਂ ਨੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ। ਸਿਮਰਨ ਦੇ ਪਰਿਵਾਰ ਨੇ ਉਲਟਾ ਬੂਟੇ 'ਤੇ ਦੋਸ਼ ਲਾਉਣਾ ਸ਼ੁਰੂ ਕਰ ਦਿੱਤਾ। ਉਹ ਸੱਸ ਨੇ ਕਿਹਾ, ਭਾਈ ਬੂਟਾ ਤਾਂ ਪਹਿਲਾਂ ਹੀ ਸਾਡੀ ਕੁੜੀ ਨੂੰ ਮਿਲਣ ਆਉਂਦਾ ਸੀ, ਇਹ ਬੱਚਾ ਐਸੇ ਦਾ ਹੀ ਹੈ। ਇਹ ਸੁਣ ਕੇ ਬੂਟਾ ਗੁੱਸੇ ਨਾਲ ਕੰਬਣ ਲੱਗਿਆ। ਉਸਨੇ ਕਿਹਾ ਕਿ ਮੈਂ ਤੁਹਾਡੀ ਕੁੜੀ ਨੂੰ ਵਿਆਹ ਤੋਂ ਪਹਿਲਾਂ ਜਾਣਦਾ ਤੱਕ ਨਹੀਂ ਸੀ। ਮੇਰਾ ਰਿਸ਼ਤਾ ਹੋਏ ਨੂੰ ਤਾਂ ਹਜੇ ਇੱਕ ਮਹੀਨਾ ਹੋਇਆ ਹੈ ਅਤੇ ਇੱਕ ਮਹੀਨੇ ਵਿੱਚ ਕਿਵੇਂ ਬੱਚਾ ਹੋ ਸਕਦਾ? ਤੁਸੀਂ ਤਾਂ ਕਹਿੰਦੇ ਹੋ ਕਿ ਸਾਲਾਂ ਪਹਿਲਾਂ ਹੀ ਇਹ ਮਿਲਣ ਆਉਂਦਾ ਸੀ। ਪੰਚਾਇਤ ਵਿੱਚ ਕੋਈ ਵੀ ਫੈਸਲਾ ਨਾ ਹੋਣ 'ਤੇ ਮਾਮਲਾ ਪੁਲਿਸ ਅਤੇ ਫਿਰ ਅਦਾਲਤ ਤੱਕ ਪਹੁੰਚ ਗਿਆ। ਬੂਟੇ ਨੇ ਅਦਾਲਤ ਵਿੱਚ ਆਪਣੀ ਬੇਗੁਨਾਹੀ ਸਾਬਤ ਕਰਨ ਦੇ ਲਈ ਬੱਚੇ ਦਾ DNA test ਕਰਵਾਉਣ ਦੀ ਮੰਗ ਕੀਤੀ, ਪਰ ਸਿਮਰਨ ਦਾ ਪਰਿਵਾਰ DNA test ਦੇ ਵਿਰੁੱਧ ਸੀ। ਉਹ ਲਗਾਤਾਰ ਹੀ ਬੂਟੇ ਦੇ ਉੱਪਰ ਦੋਸ਼ ਲਗਾਉਂਦਾ ਰਿਹਾ। ਜੱਜ ਨੇ ਸਾਰੀਆਂ ਦਲੀਲਾਂ ਸੁਣੀਆਂ ਅਤੇ ਸਿਮਰਨ ਨੂੰ ਰਿਮਾਂਡ 'ਤੇ ਭੇਜਣ ਦਾ ਹੁਕਮ ਦਿੱਤਾ।
ਕਸਟਡੀ ਵਿੱਚ ਸਿਮਰਨ ਨੇ ਸਾਰਾ ਸੱਚ ਉਗਲ ਦਿੱਤਾ। ਉਸਨੇ ਦੱਸਿਆ ਕਿ ਪਿਛਲੇ 2 ਸਾਲਾਂ ਤੋਂ ਉਸ ਦਾ ਇੱਕ ਮੁੰਡੇ ਦੇ ਨਾਲ ਸੰਬੰਧ ਸੀ ਅਤੇ ਉਸ ਨੇ ਉਸ ਨੂੰ ਗਰਭਵਤੀ ਕੀਤਾ ਸੀ। ਜਦੋਂ ਉਸ ਦੇ ਘਰ ਵਾਲੇ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਉਸ ਦੀ ਕੁੱਟਮਾਰ ਕੀਤੀ ਅਤੇ ਘਰ ਵਿੱਚ ਕੈਦ ਕਰ ਲਿਆ। ਜਦੋਂ ਬੂਟੇ ਦਾ ਰਿਸ਼ਤਾ ਆਇਆ ਤਾਂ ਉਹਨਾਂ ਨੇ ਸੋਚਿਆ ਕਿ ਇਹ ਮੌਕਾ ਹੈ ਸਿਮਰਨ ਦੀ ਜ਼ਿੰਮੇਵਾਰੀ ਤੋਂ ਛੁਟਕਾਰਾ ਪਾਉਣ ਦਾ। ਇਹ ਗੱਲ ਜਦੋਂ ਬੂਟੇ ਨੇ ਸੁਣੀ ਤਾਂ ਉਸ ਤੋਂ ਬਾਅਦ ਬੂਟਾ ਇੱਕਦਮ ਸੋਚ ਕੇ ਹੈਰਾਨ ਰਹਿ ਗਿਆ ਕਿ ਐਡਾ ਵੱਡਾ ਧੋਖਾ ਕਰਨਾ ਸੀ ਇਹ ਮੇਰੇ ਨਾਲ ਹੀ। ਜੱਜ ਨੇ ਸਿਮਰਨ ਅਤੇ ਉਸਦੇ ਪਰਿਵਾਰ 'ਤੇ ਜੁਰਮਾਨਾ ਲਾਇਆ ਅਤੇ ਬੂਟੇ ਦੇ ਵਿਆਹ ਦੇ ਸਾਰੇ ਖਰਚੇ ਦਾ ਹਰਜਾਨਾ ਅਦਾ ਕਰਨ ਦਾ ਹੁਕਮ ਦਿੱਤਾ। ਸਿਮਰਨ ਅਤੇ ਬੱਚੇ ਨੂੰ ਉਸਦੇ ਮਾਤਾ-ਪਿਤਾ ਦੀ ਜ਼ਿੰਮੇਵਾਰੀ 'ਤੇ ਛੱਡ ਦਿੱਤਾ। ਬੂਟਾ, ਜਿਸ ਦੀ ਜ਼ਿੰਦਗੀ ਵਿੱਚ ਇੱਕ ਵੱਡਾ ਤੂਫਾਨ ਆਇਆ ਸੀ, ਹੁਣ ਹੌਲੀ-ਹੌਲੀ ਆਪਣੀ ਜ਼ਿੰਦਗੀ ਨੂੰ ਸੰਭਾਲਣ ਲੱਗਾ। ਉਹ ਆਪਣੇ ਪਿੰਡ ਵਿੱਚ ਵਾਪਸ ਆਇਆ ਅਤੇ ਆਪਣੇ ਕੰਮਕਾਰ ਦੇ ਵਿੱਚ ਜੁਟ ਗਿਆ। ਹੁਣ ਜਦੋਂ ਵੀ ਕੋਈ ਉਸ ਨੂੰ ਵਿਆਹ ਦੀ ਗੱਲ ਕਰਦਾ ਹੈ ਤਾਂ ਹੱਸ ਕੇ ਇਹੀ ਕਹਿ ਦਿੰਦਾ ਹੈ ਕਿ ਬਖਸ਼ ਦਿਓ, ਮੈਂ ਤਾਂ ਐਵੇਂ ਹੀ ਚੰਗਾ। ਇਹ ਘਟਨਾ ਉਸ ਦੀ ਜ਼ਿੰਦਗੀ ਦੀ ਇੱਕ ਕਰੜਾ ਸਬਕ ਬਣ ਗਈ, ਪਰ ਉਸ ਨੇ ਹਿੰਮਤ ਨਹੀਂ ਹਾਰੀ। ਇਹ ਕਹਾਣੀ ਸਾਨੂੰ ਇਹ ਸਬਕ ਦਿੰਦੀ ਹੈ ਕਿ ਜ਼ਿੰਦਗੀ ਵਿੱਚ ਅਣਕਿਆਏ ਮੋੜ ਕਈ ਵਾਰ ਆ ਜਾਂਦੇ ਨੇ, ਪਰ ਸੱਚ ਅਤੇ ਹਿੰਮਤ ਦੇ ਨਾਲ ਹਰ ਮੁਸੀਬਤ ਦਾ ਸਾਹਮਣਾ ਕਰਕੇ ਉਹਨਾਂ ਸਾਰੀਆਂ ਮੁਸੀਬਤਾਂ ਤੋਂ ਜਿੱਤਿਆ ਜਾ ਸਕਦਾ ਹੈ। ਹੁਣ ਗੱਲ ਆਉਂਦੀ ਹੈ ਕਿ ਸਿਮਰਨ ਦੇ ਪਰਿਵਾਰ ਦੀ, ਜੇਕਰ ਕੋਈ ਇੱਦਾਂ ਦੀ ਘਟਨਾ ਘਟੀ ਸੀ ਤਾਂ ਉਹਨਾਂ ਨੂੰ ਉਸੇ ਵੇਲੇ ਉਸ ਮਾਮਲੇ ਨੂੰ ਨਿਪਟਣਾ ਚਾਹੀਦਾ ਸੀ, ਉਸ ਲੜਕੇ ਦੇ ਪਰਿਵਾਰ ਨੂੰ ਮਿਲਣਾ ਚਾਹੀਦਾ ਸੀ ਜਿਸ ਨੇ ਸਿਮਰਨ ਦੇ ਨਾਲ ਇਹ ਸਭ ਕੁਝ ਕੀਤਾ। ਕਿਸੇ ਬੇਦੋਸ਼ ਨੂੰ, ਕਿਸੇ ਨਿਰਦੋਸ਼ ਨੂੰ, ਬੂਟੇ ਵਰਗੇ ਨੂੰ ਨਹੀਂ ਇਸ ਮਾਮਲੇ ਦੇ ਵਿੱਚ ਫਸਾਉਣਾ ਚਾਹੀਦਾ ਸੀ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਸ਼ੇਅਰ ਵੀ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਧੰਨਵਾਦ।